ਸੱਤਰ ਸਾਲਾ ਬਜ਼ੁਰਗ ਨੂੰ ਮਾਸੂਮ ਬੱਚੀ ਤੇ ਭੋਰਾ ਤਰਸ ਨਹੀਂ ਆਇਆ। ਬੀਤੇ ਕੁਝ ਸਮੇਂ ਤੋਂ ਉਹ ਉਸ ਦੇ ਨਾਲ ਗੰਦੀਆਂ ਹਰਕਤਾਂ ਕਰਦਾ ਰਿਹਾ। ਪੁਲਿਸ ਦੇ ਧਿਆਨ ਦੇ ਵਿੱਚ ਇਹ ਮਾਮਲਾ ਲਿਆਂਦਾ ਗਿਆ ਅਤੇ ਇਸ ਮੌਕੇ ਤੇ ਕੁੜੀ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਜਬਰਨ ਉਹਨਾਂ ਦੇ ਵੱਲੋਂ ਕੋਈ ਵੀ ਫੈਸਲਾ ਕਰ ਦਿੱਤਾ ਗਿਆ ਤੇ ਉਹਨਾਂ ਤੇ ਥੋਪ ਦਿੱਤਾ ਗਿਆ ਸੀ। ਕਪੂਰਥਲਾ ਦੇ ਫਗਵਾੜਾ ਸਬ ਡਿਵੀਜ਼ਨ ਦੇ ਪਿੰਡ ਬਲਾਲੋ ਦਾ ਇਹ ਮਾਮਲਾ, ਜਿੱਥੇ ਕਿ ਇੱਕ ਮਾਸੂਮ ਬੱਚੀ ਦੇ ਨਾਲ ਗਲਤ ਹਰਕਤ ਇੱਕ ਬੁੱਢੇ ਬੰਦੇ ਦੇ ਵੱਲੋਂ ਕੀਤੀ ਗਈ, ਜਿਸ ਦੀ ਉਮਰ ਸੱਤਰ ਸਾਲ ਦੇ ਕਰੀਬ ਦੱਸੀ ਜਾ ਰਹੀ ਹੈ। ਪਿੰਡ ਵਾਸੀਆਂ ਦੇ ਵੱਲੋਂ ਥਾਣਾ ਸਦਰ ਪੁਲਿਸ ਨੂੰ ਇਸ ਸੰਬੰਧੀ ਸੂਚਿਤ ਕੀਤਾ ਗਿਆ। ਪੀੜਤ ਲੜਕੀ ਨੂੰ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ ਹੈ। ਦੱਸ ਦਈਏ ਕਿ ਪਿੰਡ ਵਾਸੀਆਂ ਦੇ ਵੱਲੋਂ ਹੀ ਦੱਸਿਆ ਗਿਆ ਕਿ ਪਿੰਡ ਦਾ ਹੀ ਰਹਿਣ ਵਾਲਾ ਸੱਤਰ ਸਾਲਾ ਵਿਅਕਤੀ, ਜਿਸ ਦਾ ਨਾਮ ਰਮੇਸ਼ ਲਾਲ ਹੈ, ਪਿਛਲੇ ਕਈ ਦਿਨਾਂ ਤੋਂ ਮਾਸੂਮ ਬੱਚੀ ਨੂੰ ਵਰਗਲਾ ਕੇ ਖੇਤਾਂ ਦੇ ਵਿੱਚ ਲੈ ਜਾਂਦਾ ਸੀ, ਕੁਕਰਮ ਕਰਦਾ ਸੀ ਅਤੇ ਇਹੀ ਕੁਝ ਚੱਲ ਰਿਹਾ ਸੀ। ਪਿੰਡ ਵਾਸੀਆਂ ਨੇ ਦੱਸਿਆ ਕਿ ਲੜਕੀ ਦੀ ਹਾਲਤ ਵਿਗੜ ਚੁੱਕੀ ਹੈ ਅਤੇ ਵਿਗੜਨ ਤੋਂ ਬਾਅਦ ਹੀ ਪਰਿਵਾਰਕ ਮੈਂਬਰਾਂ ਸਮੇਤ ਪਿੰਡ ਵਾਸੀਆਂ ਨੂੰ ਪਤਾ ਲੱਗਿਆ ਕਿ ਉਸ ਦੇ ਨਾਲ ਕੀ ਕੁਝ ਹੋ ਰਿਹਾ ਸੀ ਅਤੇ ਹੁਣ ਸਿਵਲ ਹਸਪਤਾਲ ਵਿਖੇ ਬੱਚੀ ਨੂੰ ਭਰਤੀ ਕਰਵਾਉਣ ਤੋਂ ਬਾਅਦ ਅਗਲੀ ਕਾਰਵਾਈ ਸ਼ੁਰੂ ਕੀਤੀ ਗਈ। ਘਟਨਾ ਦੀ ਸੂਚਨਾ ਮਿਲਦੇ ਹੀ ਸਥਾਨਕ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ, ਆਮ ਆਦਮੀ ਪਾਰਟੀ ਦੇ ਫਗਵਾੜਾ ਇੰਚਾਰਜ ਅਤੇ ਸਾਬਕਾ ਮੰਤਰੀ ਜੋਗਿੰਦਰ ਸਿੰਘ ਮਾਨ ਥਾਣਾ ਸਦਰ ਪਹੁੰਚੇ। ਪੁਲਿਸ ਨੂੰ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕਰਨ ਦੇ ਨਿਰਦੇਸ਼ ਦਿੱਤੇ ਗਏ ਨੇ ਅਤੇ ਇਸ ਮੌਕੇ ਤੇ ਥਾਣਾ ਇੰਚਾਰਜ ਨੇ ਭਰੋਸਾ ਦਿੱਤਾ ਕਿ ਜਲਦੀ ਹੀ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾਵੇਗੀ, ਦੋਸ਼ੀ ਵਿਅਕਤੀ ਦੇ ਖਿਲਾਫ ਬਣਦੀ ਸਖਤ ਕਾਰਵਾਈ ਕੀਤੀ ਜਾਣੀ ਹੈ।
ਪੈਂਹਠ ਸੱਤਰ ਸਾਲ ਦਾ ਬੁੜਾ ਹੀ ਸਮਝੋ, ਤੇ ਉਹਨੇ ਬਾਰਾਂ ਕੁ ਸਾਲ ਦੀ ਬੱਚੀ ਦੇ ਉਹਦੇ ਵਿੱਚ ਆਏ ਸੀਗੇ ਤੇ ਪਿੰਡ ਸਾਡਾ ਸਾਰਾ ਆ ਆ ਤੇ ਐਸਐਚਓ ਸਾਹਿਬ ਨਾਲ ਵੀ ਗੱਲ ਹੋ ਗਈ ਆ। ਅਸੀਂ ਤਾਂ ਉਹਦਾ ਜਿਹੜਾ ਆ ਇਨਸਾਫ ਮੰਗਦੇ ਆ। ਸਾਨੂੰ ਅਹ, ਜਿਹੜਾ ਆ ਪਰਿਵਾਰ ਨੂੰ ਵੀ, ਸਾਰੇ ਪਿੰਡ ਨੂੰ ਵੀ ਤਾਂ ਹੀ ਸ਼ਾਂਤੀ ਆਊਗੀ ਜੇ ਪੂਰਾ ਇਨਸਾਫ ਦੇਣ।
ਅੱਜ ਕੀ ਭਰੋਸਾ ਦਵਾਇਆ ਤੁਹਾਨੂੰ ਪੁਲਿਸ ਨੇ?
ਭਰੋਸਾ ਦਵਾਇਆ ਜੀ, ਕਹਿੰਦੇ ਪਰਚਾ ਕਰਦੇ ਆ ਤੇ ਉਹਨੂੰ ਫੜਦੇ ਆ।
ਸਾਡੀ ਜਿੱਦਾਂ ਗੁੜੀਆ ਆ, ਭਾਂਜੀ ਰਹਿੰਦੀ ਆ ਸਾਡੀ ਇੱਥੇ, ਤੇ ਉਹਦੇ ਚ ਅਸੀਂ ਆਏ ਆ। ਤੇ ਜਿਹੜਾ ਇਨਸਾਨ ਹੈ ਉਹ ਵੀ ਸਾਡੇ ਪਿੰਡ ਦਾ ਹੀ ਆ, ਸਾਡੇ ਘਰਾਂ ਚੋਂ ਹੀ ਆ। ਉਹ ਜਿੱਦਾਂ ਕੁੜੀ ਦੇ ਨਾਲ ਬਾਰ-ਬਾਰ ਗਲਤ ਕੰਮ ਕਰਦਾ ਸੀਗਾ। ਸਾਨੂੰ ਇਨਸਾਫ ਦੀ ਲੋੜ ਹੈ, ਸਾਨੂੰ ਇਨਸਾਫ ਦਿੱਤਾ ਜਾਵੇ।
ਜਿਹਨੇ ਉਹਦਾ ਨਾਮ ਵਗੈਰਾ ਕੀ ਹੈ?
ਉਹਦਾ ਨਾਮ ਹਰਮੇਸ਼ ਕੁਮਾਰ ਹੈ ਜੀ।
ਉਹ ਕਿੱਥੇ ਦੇ ਰਹਿਣ ਵਾਲੇ ਹੈ?
ਉਹ ਵੀ ਬਲਾਲੋਂ ਦੇ ਆ।
ਹਾਂਜੀ।
ਹਰਮੇਸ਼ ਲਾਲ ਆ, ਹਾਂਜੀ। ਤੇ ਉਹ ਬਲਾਲੋਂ ਦੇ ਹੀ ਰਹਿਣ ਵਾਲੇ ਆ।
ਹਾਂਜੀ, ਕਿੱਥੇ ਦੇ ਹੈ? ਇਸ ਮਾਮਲੇ ਨੂੰ ਲੈ ਕੇ ਪੁਲਿਸ ਕੰਪਲੇਂਟ ਕੀਤੀ ਸੀ?
ਹਾਂਜੀ, ਪਹਿਲਾਂ ਕੀਤੀ ਸੀ। ਉਹਨਾਂ ਨੇ ਆਪਸ ਵਿੱਚ ਹੀ ਆਪਣਾ ਜੋ ਵੀ ਸੀਗਾ ਅਹ, ਸਮਝੌਤਾ ਕਰਕੇ, ਆਪਸ ਵਿੱਚ ਹੀ ਸਮਝੌਤਾ ਕਰਕੇ ਇਹਨਾਂ ਤੇ ਕੁੜੀ ਦੀ ਮਾਂ ਤੇ ਥੋਪ ਦਿੱਤਾ ਸੀਗਾ। ਸਾਡੇ ਵੱਲੋਂ ਕੋਈ ਸਮਝੌਤਾ ਨਹੀਂ ਹੋਇਆ ਸੀਗਾ।
ਹਾਂਜੀ।
ਬਟ ਅਚਨਚੇਤ ਮੈਨੂੰ ਫੋਨ ਗਿਆ ਸੀ, ਮੈਂ ਬਿਲਕੁਲ ਨੇੜੇ ਹੀ ਸੀ ਇੱਥੇ ਅਹ, ਆਪਣੇ ਨਿਰੰਕਾਰੀ ਭਵਨ। Suddenly I came there and S H O ਨੂੰ ਬੁਲਾ ਲਿਆ ਸਾਰਾ। ਪਿੱਛੇ ਕੋਈ ਰਾਜੀਨਾਮਾ, ਉਹ ਕਹਿੰਦੇ ਜਿਹੜੇ ਅਹ, ਲੜਕੀ ਵਾਲੇ ਕਹਿੰਦੇ ਸਾਡੇ ਅੰਡਰ ਪ੍ਰੈਸ਼ਰ ਪਾਇਆ। ਉਹਦੀ ਸਾਰੀ ਗੱਲ ਕਰਕੇ ਸਾਰਾ ਪਰਚਾ ਹੋ ਜਾਏਗਾ ਥੋੜੀ ਦੇਰ ਤੱਕ, ਮੈਡੀਕਲ ਫਰੈਸ਼ ਹੋ ਜਾਏਗਾ। ਇਹ ਸਾਰੀ ਜਿਹੜੀ ਰਿਪੋਰਟ ਹੈ, it depends on the medical. ਜਿਸ ਤਰ੍ਹਾਂ ਦਾ ਮੈਡੀਕਲ ਹੋਏਗਾ, ਅਕੋਰਡਿੰਗ ਟੂ that court ਦੀ ਕਾਰਵਾਈ ਹੋਏਗੀ ਹਾਰਡ, ਸਖਤ।
ਉਹ ਬਾਰਾਂ ਕੁ ਸਾਲ ਦੀ ਇਹ ਤੇ ਪਿੰਡ ਦਾ ਹੀ ਇੱਕ ਬੱਚ- ਬੰਦਾ ਆ ਜਿਹਦਾ ਨਾਂ ਰਮੇਸ਼ ਲਾਲ ਆ, ਕੋਈ ਸੱਤਰ ਪਝੱਤਰ ਸਾਲ ਦੀ ਉਮਰ ਆ। ਕਾਫੀ ਦੇਰ ਤੋਂ ਬੱਚੀ ਨੂੰ ਵਰਗਲਾ ਕੇ ਆਪਣੇ ਨਾਲ ਪਿੰਡੋਂ ਲੈ ਜਾਂਦਾ ਸੀ ਕਿਸੇ ਖੂਹ ਤੇ ਜਾਂ ਆਪਣੇ ਖੇਤਾਂ ਵੱਲ ਲਿਜਾ ਕੇ ਉਹਦੇ ਨਾਲ ਜਿੱਦਾਂ ਬਦਸਲੂਕੀ ਕਰਦਾ ਸੀਗਾ ਉਹ। ਤੇ ਕਾਫੀ ਟਾਈਮ ਤੋਂ ਇਹ ਚੱਲ ਰਿਹਾ ਸੀ ਕੰਮ, ਤੇ ਬੱਚੀ ਦੀ ਹਾਲਤ ਹੁਣ ਕਾਫੀ ਗੰਭੀਰ ਹੋਈ ਪਈ ਹੈ। ਤੇ ਅਸੀਂ ਅੱਜ ਸਾਰਾ ਪਿੰਡ ਇਕੱਠਾ ਹੋ ਕੇ ਤੇ ਥਾਣੇ ਆਏ ਆ ਤੇ ਬੱਚੀ ਨੂੰ ਸਿਵਲ ਹਸਪੀਟਲ ਐਡਮਿਟ ਕਰਵਾ ਦਿੱਤਾ ਹੈ, ਤੇ ਉੱਥੋਂ ਉਹਨਾਂ ਨੇ ਰਿਪੋਰਟ ਭੇਜ ਦਿੱਤੀ ਹੈ ਥਾਣੇ, ਤੇ ਐਸਐਚਓ ਸਾਹਿਬ ਜਾਣਗੇ ਉੱਥੇ ਤੇ ਉਹ ਕਾਰਵਾਈ ਕਰਵਾਉਣਗੇ।
ਆਪਣਾ ਬਲਾਲੋ ਪਿੰਡ ਦੀ ਅ, ਸਾਰੇ ਅ, ਆਪਣੀ ਪਬਲਿਕ ਆਈ ਸੀਗੀ, ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਇੱਕ ਲੜਕੀ ਆ, ਉਹ ਉਹਦੇ ਨਾਲ ਕਿਸੇ ਆਪਣੇ ਹਰਮੇਸ਼ ਨੇ ਆਪਣਾ ਉਹਨਾਂ ਦੇ ਨਾਲ ਕੋਈ ਗਲਤ ਹਰਕਤ ਕੀਤੀ ਆ। ਉਹਦੇ ਰਿਲੇਟਡ ਆਪਾਂ ਅਸੀਂ ਐਫ ਆਈ ਆਰ ਰਜਿਸਟਰ ਕਰਨ ਲੱਗੇ ਆ ਉਹਨਾਂ ਦੇ ਬਿਆਨਾਂ ਮੁਤਾਬਕ।